ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਡੀ ਮਾਤਾ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਕਰਮਜੀਤ ਸਿੰਘ ਆ। ਮੇਰੀ ਮਾਤਾ ਪਰਮਜੀਤ ਕੌਰ ਸਰਪੰਚ, ਪਿੰਡ ਥੰਮਣ, ਡਾਕਖਾਨਾ ਦਰਾਂਗਲਾ, ਬਲਾਕ ਦਰਾਂਗਲਾ, ਡਿਸਟ੍ਰਿਕਟ ਗੁਰਦਾਸਪੁਰ।
ਉਹ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਵਿੱਚ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ ਵੱਲੋਂ ਭਾਜੀ ਕੰਮ ਕੋਈ ਇੱਕ ਦੋ ਕੰਮ ਰਹਿ ਗਏ ਸੀ, ਉਹ ਆਪਾਂ ਪਿੰਡ ਦੇ ਸਾਰੇ ਵੀਰ ਵੀਰ ਸਹਿਯੋਗ ਲੈ ਕੇ, ਸਾਰੇ ਪਿੰਡ ਦੇ ਆਪਣੇ ਵੀ ਮਤਲਬ ਜੋ ਵੀ ਆਪਣੇ ਮੈਂਬਰ ਸਾਹਿਬ ਨੇ, ਆਪਣੇ ਸਰਪੰਚ ਸਾਹਿਬ ਨੇ, ਆਪਣਾ ਸਹਿਯੋਗ ਲੈ ਕੇ ਜੋ ਪਿੰਡ 'ਚ ਕੰਮ ਸਾਡੇ ਹੋਣ ਵਾਲੇ ਅਸੀਂ ਉਹ ਕਰਾਵਾਂਗੇ। ਹਾਂ, ਇੱਕ ਮਤਲਬ ਆਪਣਾ ਪ੍ਰੋਜੈਕਟ ਆਇਆ ਵਾਲੀਬਾਲ ਦਾ, ਉਹ ਆਪਾਂ ਲਗਾਇਆ ਆ। ਜੋ ਵੀ ਪਿੰਡ 'ਚ ਹੋਰ ਵੀ ਕੋਈ ਥੰਮਣ 'ਚ ਕੰਮ ਆ, ਕੋਈ ਕੰਮ ਆਉਣ ਦੀ ਕੋਈ ਕਮੀ ਪੇਸ਼ੀ ਰਹੇਗੀ ਜਾਂ ਕੁਛ ਆ, ਅਸੀਂ ਕੰਮ ਕਰਾਉਣ 'ਚ ਬਿਲਕੁਲ ਓਕੇ ਆ।
ਵੀਰ ਜੀ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਸੋ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਹਾਂਜੀ। ਫੈਸਿਲਿਟੀ ਸਰ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਨੂੰ ਇੱਕ ਮਤਲਬ ਫਿਰਨੀ ਦੇ ਤੌਰ ਲਾਈਟਾਂ, ਕੋਈ ਸ਼ੀਸ਼ੇ, ਇਹ ਵਾਲੀ ਸਹੂਲਤ ਸਾਡੇ ਪਿੰਡ ਨੂੰ ਮਿਲਣੀ ਚਾਹੀਦੀ ਆ ਵੀ ਆਪਣੇ ਕੋਈ ਵੀ ਮਤਲਬ ਆਉਂਦੇ ਜਾਂਦਿਆਂ ਕੋਈ ਆਪਣਾ ਕੋਈ ਇਹੋ ਜਿਹੀ ਘਟਨਾ ਕੋਈ ਨਾ ਹੋਏ, ਜਾਂ ਸ਼ੀਸ਼ਾ ਲੱਗਾ ਹੋਏ ਉਹ ਦਿਖ ਜਾਂਦਾ ਵੀ ਮਤਲਬ ਇਹ ਘਟਨਾ ਹੋਣ ਤੋਂ ਬਚ ਜਾਂਦਾ ਬੰਦਾ। ਇਹ ਸਾਨੂੰ ਇੱਕ ਜ਼ਰੂਰਤ ਚਾਹੀਦੀ ਆ। ਹਾਂਜੀ।
ਉਹ ਕੰਮ ਜਿਹੜੇ ਰਹੇ ਇਹ ਕਹਿਣ ਤੋਂ ਭਾਵ ਜੀ ਕਿਹੜੇ ਕਿਹੜੇ ਕੰਮ ਨੇ ਮਤਲਬ ਪਿੰਡ ਦੇ ਵਿੱਚ ਹੋਣ ਵਾਲੇ ਜਿਹੜੇ ਹੁਣ ਪਿੰਡ ਰਹਿ ਚੁੱਕੇ?
ਆਪਣੇ ਪਿੰਡ 'ਚ ਕੰਮ ਸਰ ਦੋ ਤਿੰਨ ਗਲੀਆਂ ਆ, ਉਹ ਮਤਲਬ ਆ ਜਾਣਗੇ, ਬਣਾਵਾਂਗੇ। ਇੱਕ ਕੰਮ ਸਾਡਾ ਮੜੀਆਂ ਦਾ, ਉਹ ਆਪਣਾ ਜੋ ਵੀ ਸ਼ਮਸ਼ਾਨ ਘਾਟ ਦਾ ਆਪਾਂ ਉਹ ਕਰਾਂਗੇ, ਘਰ ਨੂੰ ਤਿਆਰ ਆ। ਹਾਂਜੀ।
ਉਹ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਤੇ ਗਰੀਬ ਤੀਕਰ ਰਾਸ਼ਨ ਨਹੀਂ ਬਣਦਾ।
ਹਾਂਜੀ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਸਰ, ਸਾਡੇ ਪਿੰਡ 'ਚ ਜਿਹੜੇ ਰਾਸ਼ਨ ਕਾਰਡ ਆ, ਉਹ ਘਰ ਪ੍ਰਤੀ ਜਿਹੜੇ ਕੋਈ ਗਰੀਬ ਪਰਿਵਾਰ ਆ ਸਾਰੇ ਆ, ਉਹਨਾਂ ਦੇ ਬਣੇ ਆ। ਕੁਛ ਪਰਿਵਾਰਾਂ ਦੇ ਜਿੱਦਾਂ ਕੋਈ ਵਿੱਚ ਨਾਂ ਛਡੋ ਜਾਂਦੇ ਆ, ਉਹ ਆਪਾਂ ਨਾਂ ਕਿਹਾ ਸੀ, ਮਤਲਬ ਡੀਪੋ ਹੋਲਡਰ ਕਿਹਾ ਵੀ ਉਹ ਨਾਂ ਐਡ ਕਰ ਦਿਓ, ਜਿਹਨਾਂ ਨੂੰ ਸਮੱਸਿਆ ਆਂਡੀ ਆ, ਉਹ ਸਮੱਸਿਆ ਸਾਡੇ ਵੱਲੋਂ ਪੂਰੀ ਕਰੋ।
ਤੇ ਕੀ ਲੱਗਦਾ ਜੇ ਸਾਈਡ ਬਣਦਾ ਤਾਂ ਸਮੱਸਿਆ ਆ ਰਹੀ ਹੈ?
ਹਾਂਜੀ ਸਰ, ਸਾਈਡ ਬੰਦ ਆ, ਉਹ ਵੀ ਚੱਕਰ ਹੈਗਾ ਸਰ।
ਉਹ ਵੀਰ ਜੀ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਸਕੂਲ ਕਿੰਨਵੀਂ ਤੱਕ ਆ ਔਰ ਕੀ ਲੱਗਦਾ ਸਟਾਫ ਪੂਰਾ ਵਾ ਜਾਂ ਸਟਾਫ ਦੀ ਕਮੀ ਲੱਗਦੀ ਆ, ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਰ, ਸਕੂਲ ਦੀ ਹਾਲਤ, ਸਟਾਫ ਬਿਲਕੁਲ ਓਕੇ ਆ, ਕੋਈ ਇਹੋ ਜਿਹਾ ਨੁਕਸਾਨ ਨਹੀਂ ਹੈ। ਕੋਈ ਮੈਡਮ ਆ, ਟੀਚਰ ਸਭ ਕੁਛ ਓਕੇ ਆ, ਕੋਈ ਇਹੋ ਜਿਹੀ ਕੋਈ ਮਤਲਬ ਕਮੀ ਨਹੀਂ ਹੈ। ਬੱਚੇ ਓਕੇ ਆ ਤਾਂ ਬਿਲਕੁਲ ਓਕੇ, ਪਰਿਵਾਰ ਵਾਂਗੂ ਉੱਥੇ ਬੱਚੇ ਮਤਲਬ ਜਿੱਦਾਂ ਆਪਣੇ ਘਰਾਂ 'ਚ ਰਹਿੰਦੇ ਆ, ਉੱਥੇ ਸਕੂਲ 'ਚ ਬੱਚੇ ਰਹਿੰਦੇ ਆ। ਬਾਕੀ ਸਰ, ਇੱਕ ਸਮੱਸਿਆ ਆ, ਸਾਡੇ ਪਿੰਡ 'ਚ ਲਾਇਬ੍ਰੇਰੀ ਜ਼ਰੂਰੀ ਆ। ਉਹ ਜੇ ਤੇ ਕੋਈ ਥੋੜ੍ਹਾ ਜਿਹਾ ਟਾਈਮ ਪਾ ਕੇ ਜਾਂ ਕੁਛ ਵੀ ਲਾ ਲਓ ਜਿੱਦਾਂ।
ਵੀਰ ਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ ਦੁਆਰਾ ਕੀ ਬੋਲਣਗੇ, ਯੋਗ ਲੋਕਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਕੀ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਜੋ ਸਰ ਨਾਂ ਉਹਨਾਂ ਦੇ ਪਾਉਣੇ ਆ ਵੀ ਜਿਹੜੇ ਪਿੰਡ ਦੇ ਥੰਮਣ 'ਚ ਕੰਮ ਕਰਦੇ ਨੇ, ਜੋ ਮਤਲਬ ਕਿਤੇ ਵੀ ਕੰਮ ਜਿੱਦਾਂ ਸਰਕਾਰੀ ਅਹੁਦਿਆਂ ਦੇ ਕੰਮ ਕਰਾਉਣ ਦੇ ਮੁਤਾਬਕ ਉਹਨਾਂ ਦੇ ਨਾਂ ਪੈਣਾ, ਜਿਹੜਾ ਕੋਈ ਕੰਮ ਕਰੇਗਾ ਨਾਂ ਤੇ ਸਰ ਉਹਨਾਂ ਦੇ ਪੈਣੇ ਆ। ਬਾਕੀ ਕੰਮ ਦੇ ਤੌਰ ਨਾਲ ਜਿਨ੍ਹਾਂ ਦੇ ਵੀ ਮਤਲਬ ਜਿਹੜੇ ਕੰਮ ਕਰਨਗੇ, ਉਹ ਦਿਹਾੜੀ ਆਪਣੀ ਜਿੱਦਾਂ ਵੀ ਜੋ ਨਰੇਗਾ ਦੇ ਮੁਤਾਬਕ ਆਏਗੀ, ਉਹ ਆਪਾਂ ਦੇਵਾਂਗੇ ਉਹਨਾਂ ਨੂੰ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨਸ਼ਿਆਂ ਦੇ ਵਿਰੁੱਧ ਸਰ ਆਪਣੇ ਪਿੰਡ ਕੋਈ ਇਹੋ ਜਿਹੀ ਮਤਲਬ ਸਮੱਸਿਆ ਨਹੀਂ ਹੈ, ਓਕੇ ਆ ਪਿੰਡ ਆਪਣਾ, ਵਾਹਿਗੁਰੂ ਦੀ ਮਿਹਰ ਆ, ਬਿਲਕੁਲ ਓਕੇ ਰਿਪੋਰਟ ਆ। ਹਾਂਜੀ।
ਕੋਈ ਇਹੋ ਜਿਹਾ ਕੋਈ ਕਾਰੋਬਾਰ ਨਹੀਂ ਕਰਦਾ?
ਨਹੀਂ ਨਹੀਂ ਸਰ, ਕੋਈ ਨਹੀਂ।
ਸੋ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਆਉਂਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹਾਂਜੀ ਸਰ, ਨੌਜਵਾਨ ਵੀਰ ਭਰਾਵਾਂ ਦਾ, ਭੈਣਾਂ ਦਾ, ਮਾਤਾ ਦਾ ਮੈਂ ਤੇ ਬਹੁਤ ਧੰਨਵਾਦੀ ਹਾਂ। ਮੇਰੇ ਮਤਲਬ ਬਹੁਤ ਸਾਥ ਸਹਿਯੋਗ ਦਿੱਤਾ ਇਹਨਾਂ ਨੌਜਵਾਨਾਂ ਨੇ ਮੇਰੇ ਵਾਸਤੇ, ਮੇਰੇ ਪਰਿਵਾਰ ਵਾਸਤੇ। ਮੇਰੇ ਸਾਹਮਣੇ ਮਾਤਾ ਬੈਠੀ ਆ ਪਰਮਜੀਤ ਕੌਰ ਸਰਪੰਚ, ਇਹਨਾਂ ਦਾ ਬਹੁਤ ਸਾਥ ਦਿੱਤਾ ਉਹਨਾਂ ਨੇ। ਤੇ ਮੈਂ ਪਲੇਅਰ ਗਰਾਊਂਡ ਦਾ ਕੰਮ ਸ਼ੁਰੂ ਕੀਤਾ ਆ, ਇਹ ਬੱਚਿਆਂ ਦੇ ਭਵਿੱਖ ਮਾਰਿਆ, ਜੋ ਪਲੇਅਰ ਗਰਾਊਂਡ 'ਚ ਸਮਾਨ ਆਏਗਾ, ਜੋ ਵੀ ਮੈਂ ਆਪਣੇ ਕੋਲੋਂ ਲੈ ਕੇ ਤਾਬਿਆਦਾਰ ਆ। ਮੈਂ ਕਹਿੰਦਾ ਮੈਂ ਨੌਜਵਾਨਾਂ ਵਾਸਤੇ ਜਿੱਥੇ ਵੀ ਜੋ ਵੀ ਕੰਮ ਦੀ ਕੋਈ ਕਮੀ ਨਹੀਂ ਹੈ ਕਿ ਜੇ ਕੋਈ ਕੰਮ ਦੀ ਕਮੀ ਹੈ ਤੇ ਉਹ ਮੈਨੂੰ ਪੁੱਛਣ, ਨੌਜਵਾਨਾਂ ਵਾਸਤੇ ਮੈਂ ਥੰਮ ਭਰ ਕੇ ਖੜ੍ਹਾ ਆ। ਇਹਨਾਂ ਵਾਸਤੇ ਮੈਂ ਸਭ ਕੁਛ ਜੋ ਵੀ ਮੈਨੂੰ ਕਹਿਣਗੇ ਮੈਂ ਤਿਆਰ ਆ। ਖੇਡਣ ਦਾ ਸਮਾਨ, ਜੋ ਮਤਲਬ ਕ੍ਰਿਕਟ ਦਾ ਸਮਾਨ, ਵਾਲੀਬਾਲ ਦਾ ਸਮਾਨ, ਜਿੰਮ ਦਾ ਸਮਾਨ, ਮੈਂ ਇਹਨਾਂ ਵਾਸਤੇ, ਮੈਨੂੰ ਨੌਜਵਾਨਾਂ ਵਾਸਤੇ ਮੈਂ ਬਿਲਕੁਲ ਨੌ ਪਰ ਨੌ ਮੈਂ ਲੈ ਕੇ ਦੇ ਸਕਦਾ।
ਉਹ ਵੀਰ ਜੀ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ।
ਹਾਂਜੀ।
ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਸਾਡੇ ਪਿੰਡ 'ਚ ਕੱਚੇ ਕੋਠੇ ਚਾਰ ਤੋਂ ਪੰਜ ਪਰਿਵਾਰਾਂ ਦੇ ਆ, ਜਿਨ੍ਹਾਂ ਦੇ ਮਤਲਬ ਬਾਲਿਆਂ ਤੌਰ ਉਹ ਕੱਚੇ ਕੋਠੇ ਆ ਵੀ ਉਹ ਅਸੀਂ ਤਾਂ ਕਹਿੰਦੇ ਆ ਵੀ ਉਹ ਗਰੀਬ ਪਰਿਵਾਰ ਆ, ਕੱਚੇ ਕੋਠੇ ਆ, ਉਹਨਾਂ ਨੂੰ ਮਤਲਬ ਇਸ ਮਤਲਬ ਸਹੂਲਤ ਮਿਲਣੀ ਚਾਹੀਦੀ ਆ।
ਤੇ ਬਾਕੀ ਜੋ ਸਾਡੇ ਸਰਪੰਚ ਤੌਰ ਪਰਮਜੀਤ ਕੌਰ ਵੱਲੋਂ ਜੋ ਵੀ ਇਹਨਾਂ ਦਾ ਨਿਵੇਦਾ ਹੈ ਜਾਂ ਕੁਛ ਵੀ ਆ, ਇਹਨਾਂ ਵੱਲੋਂ ਜੋ ਵੀ ਕੋਈ ਕਰਨਾ ਪਏਗਾ ਤੇ ਉਹ ਕਰਨਗੇ।
ਕਿੰਨੇ ਨਵੇਂ ਫਾਰਮ ਭਰੇ ਗਏ?
ਇਹ ਸਾਡੇ ਪਿੰਡ ਸਰ ਮਤਲਬ ਪਰਿਵਾਰ ਤੇ ਵੈਸੇ ਗਰੀਬ ਪੰਜ ਆ ਜਿਨ੍ਹਾਂ ਦੇ ਮਤਲਬ ਕੱਚੇ ਕੋਠੇ, ਫਾਰਮ ਭਰਨ ਨੂੰ ਕੀ ਆ, ਸਾਰਾ ਕੋਈ 10 ਵੀ ਭਰੋ ਸਕਦੇ ਆ। ਬਾਕੀ ਜਿਹੜੇ ਮਤਲਬ ਗਰੀਬ ਤੌਰ ਪਰਿਵਾਰ ਆ, ਉਹ ਪੰਜ ਤੋਂ ਛੇ ਪਰਿਵਾਰ ਆ।
ਜਿਹੜੇ ਜਾਏ।
ਹਾਂਜੀ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਤਾਂ ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ ਹੈ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਰ, ਮੇਰੇ ਮਾਤਾ ਸਰਪੰਚ ਪਰਮਜੀਤ ਕੌਰ, ਇਹਨਾਂ ਵੱਲੋਂ ਮਤਲਬ ਸੈਂਟਰ ਗੌਰਮੈਂਟ ਵੱਲੋਂ ਜਾਂ ਮਤਲਬ ਪੰਜਾਬ ਗੌਰਮੈਂਟ ਵੱਲੋਂ ਕੋਈ ਵੀ ਸਹੂਲਤ ਆਏਗੀ, ਮੇਰੀ ਮਾਤਾ ਪਰਮਜੀਤ ਕੌਰ ਨਾਲ ਹੋ ਕੇ ਗਰੀਬਾਂ ਪਰਿਵਾਰਾਂ ਦੇ ਵਿੱਚ ਜਾ ਕੇ, ਸਾਨੂੰ ਕੋਈ ਮਤਲਬ ਇਹ ਨਹੀਂ ਹੈ, ਮਤਲਬ ਵੀ ਧੜੇਬਾਜ਼ੀ ਨਹੀਂ, ਕੁਛ ਨਹੀਂ ਹੈ। ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਪਾਈਆਂ, ਆਪਣੇ ਵਾਸਤੇ ਸਾਰੇ ਪਰਿਵਾਰ ਇੱਕੋ ਜਿਹੇ ਆ। ਮੇਰੀ ਮਾਤਾ ਪਰਮਜੀਤ ਕੌਰ ਸਾਰਿਆਂ ਦਾ ਜੋ ਵੀ ਸੈਂਟਰ ਵੱਲੋਂ, ਪੰਜਾਬ ਗੌਰਮੈਂਟ ਵੱਲੋਂ ਕੁਛ ਵੀ ਸਹੂਲਤਾਂ ਏ, ਨਾਲ ਹੋ ਕੇ ਇਹ ਕੰਮ ਕਰਾਉਣਗੇ।
ਜੀ ਵੀਰ ਜੀ, ਤੁਸੀਂ ਹੁਣ ਕਿਹੜਾ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲਾਂ ਤੇ ਥੰਮਣ 'ਚ ਕੰਮ ਸ਼ਮਸ਼ਾਨ ਘਾਟ ਦਾ, ਆਪਾਂ ਇਹ ਵਾਲਾ ਕੰਮ ਪਿੰਡ 'ਚ ਸਾਰਿਆਂ ਨਾਲੋਂ ਪਹਿਲਾਂ ਇਹ ਸ਼ੁਰੂ ਕਰਾਂਗੇ। ਤੇ ਉਸ ਤੋਂ ਬਾਅਦ ਇੱਕ ਕੰਮ ਆਪਣਾ ਮਤਲਬ ਜੰਝ ਘਰ ਦਾ। ਜੰਝ ਘਰ ਆਪਣਾ ਉਹ ਬਹੁਤ ਪੁਰਾਣੇ ਸਮਿਆਂ ਤੋਂ ਬਣਿਆ ਹੋਇਆ, ਉਸ ਨੂੰ ਤੁੜਾ ਕੇ, ਭੰਨ ਕੇ ਉਹ ਨਵੇਂ ਤਰੀਕੇ ਨਾਲ ਉਹਨੂੰ ਤਿਆਰ ਕਰਾਂਗੇ। ਜੋ ਵੀ ਪਿੰਡ ਦੇ ਸਹਿਯੋਗ ਨਾਲ, ਮਤਲਬ ਆਪਣੇ ਪਿੰਡ ਦੇ ਸਾਰੇ ਲੋਕਾਂ ਦੀ ਸਮਝ ਨਾਲ ਆਪਾਂ ਜੋ ਵੀ ਪਿੰਡ 'ਚ ਕੰਮ ਕਰਾਂਗੇ, ਆਪਣੇ ਪਿੰਡ ਦੇ ਪਰਿਵਾਰ ਨਾਲ ਸਾਰੇ ਨਾਲ ਬਹਿ ਕੇ ਇਹ ਕੰਮ ਸ਼ੁਰੂ ਕਰਾਂਗੇ।
ਜੀ। ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਮੁੱਚੀ ਅਰਦਾਸ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਸਾਨੂੰ ਸਰਪੰਚ ਚੁਣਿਆ ਆ, ਮੇਰੀ ਮਾਤਾ ਪਰਮਜੀਤ ਕੌਰ ਨੂੰ ਸਰਪੰਚ ਚੁਣਿਆ ਆ। ਅਸੀਂ ਪਿੰਡ ਦੇ ਬਹੁਤ ਧੰਨਵਾਦੀ ਆ। ਆਪਣੇ ਜਿਹੜੇ ਪਿੰਡ ਦੇ ਵੋਟਰ ਸਪੋਰਟਰ ਨੇ, ਉਹ ਵੀ ਨਾਲ ਸਾਡੇ ਨਾਲ ਸਰਪੰਚ ਹੀ ਆ ਇੱਕ ਹਿਸਾਬ ਦੇ ਆਪਣੇ ਪੱਖੋਂ, ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ, ਅਸੀਂ ਧੰਨਵਾਦ ਆ ਉਹਨਾਂ ਦੇ। ਵੀ ਬਾਕੀ ਅਸੀਂ ਇਹੋ ਗੱਲ ਕਹਿੰਦੇ ਆ ਵੀ ਪਿੰਡ 'ਚ ਅਸੀਂ ਸਭ ਤੋਂ ਵੱਧ ਜੋ ਸਾਨੂੰ ਪਰਮਾਤਮਾ ਨੇ 5 ਸਾਲ ਮੌਕਾ ਬਖਸ਼ਿਆ, ਅਸੀਂ ਮਤਲਬ ਪਿੰਡ ਦੇ ਬਹੁਤ ਧੰਨਵਾਦੀ ਆ ਵੀ ਅਸੀਂ ਇਹ ਕੰਮ ਕਰਾ ਕੇ ਪਿੰਡ ਦੇ ਲੋਕਾਂ ਨਾਲ ਰਲ ਮਿਲ ਕੇ ਆਪਣਾ ਜੋ ਵੀ ਕੰਮ ਬਣਦਾ ਪਿੰਡ 'ਚ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।